ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸੋ ਅੱਜ ਦੇ ਬਲੌਗ ਦੀ ਸ਼ੁਰੂਆਤ ਆਪਣੀ ਹੋ ਚੁੱਕੀ ਹੈ। ਟਾਈਮ ਵੀ ਤਕਰੀਬਨ ਨੌਂ ਵੱਜ ਚੁੱਕੇ ਆ। ਤੇ ਅੱਜ ਆਪਾਂ ਜਾ ਰਹੇ ਹਾਂ ਆਪਣਾ ਬਹੁਤ ਹੀ ਖਾਸ ਭਰਾ, ਜਿਹਦੇ ਕੇ ਘਰੇ ਕੁਝ ਪ੍ਰੋਗਰਾਮ, ਤੇ ਉਹਨੇ ਆਪਾਂ ਨੂੰ ਬੁਲਾਇਆ ਹੋਇਆ ਤੇ ਫੋਨ ਕਰੀ ਜਾਂਦਾ ਭਰਾ ਸਵੇਰ ਦੇ, ਤੇ ਮੈਂ ਹੁਣੇ ਹੀ ਉੱਠਿਆ ਹਾਲੇ। ਟਾਈਮ ਵੀ ਕਾਫੀ ਹੋ ਗਿਆ, ਰਾਤ ਦੇ ਥੱਕੇ ਥੁੱਕੇ ਸੀ ਥੋੜ੍ਹਾ, ਤਾਂ ਕਰਕੇ ਹੁਣੇ ਉੱਠੇ ਆ ਤੇ ਜਾਂਦੇ ਆ ਭਰਾ ਕੋਲ। ਭਰਾ ਫੋਨ ਕਰੀ ਜਾਂਦਾ, ਬਸ ਨਹਾ ਧੋ ਕੇ ਰੈਡੀ ਰੂਡੀ ਹੋ ਕੇ ਜਾਂਦੇ ਆ ਹਨਾ। ਤੇ ਚਲੋ ਬਾਬੇ ਦੀ ਕਿਰਪਾ ਨਾਲ ਅੱਜ ਧੁੱਪ ਵੀ ਵਧੀਆ ਲੱਗ ਗਈ ਆ ਹਨਾ। ਜੇ ਧੁੰਦ ਧੰਦ ਪਈ ਹੁੰਦੀ ਫਿਰ ਬੜਾ ਮੁਸ਼ਕਲ ਜਿਹਾ ਹੋ ਜਾਂਦਾ। ਤੇ ਚਲੋ ਵਧੀਆ ਬਾਬੇ ਦੀ ਕਿਰਪਾ ਨਾਲ ਧੁੱਪ ਲੱਗੀ ਅੱਜ। ਤੇ ਆਪਾਂ ਵੀ ਬਸ ਲੱਗੇ ਆ ਨਹਾਉਣ ਨੂਣ ਤੇ ਜਾਂਦੇ ਆ। ਭਰਾ ਦੇ ਫੋਨ ਆਈ ਜਾਂਦੇ ਕਾਫੀ, ਠੀਕ ਹੈ ਜੀ। ਤੇ ਤੁਸੀਂ ਵੀ ਬਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਵੀ ਦਿਖਾਉਂਦੇ ਆ ਉੱਥੋਂ ਦਾ ਜਾ ਕੇ ਮਾਹੌਲ, ਠੀਕ ਹੈ ਜੀ। ਤੇ ਉਹ ਭਰਾ ਨੂੰ ਤੁਸੀਂ ਪਹਿਲਾਂ ਵੀ ਬਲੌਗਾਂ ਵਿੱਚ ਬਹੁਤ ਵੇਖਿਆ, ਠੀਕ ਹੈ ਜੀ। ਤੇ ਉਹਦੀ ਥੋੜ੍ਹੇ ਦਿਨਾਂ ਤੱਕ ਮੈਰਿਜ ਵੀ ਆ, ਤੇ ਉਹ ਸਾਰੇ ਬਲੌਗ ਆਉਣਗੇ ਮੈਰਿਜ ਦੇ ਵੀ, ਠੀਕ ਹੈ ਜੀ, ਸਾਰਾ ਕੁਛ। ਤੇ ਤੁਸੀਂ ਬਸ ਲਾਈਕ ਸ਼ੇਅਰ ਕਮੈਂਟ ਵਾਲਾ ਕੰਮ ਨਹੀਂ ਛੱਡਣਾ, ਠੀਕ ਹੈ ਜੀ। ਤੇ ਭਰਾ ਮੇਰੇ ਨਾਲ ਜੁੜੇ ਰਹੋ ਤੇ ਬਸ ਹੋ ਗਏ ਤਿਆਰ ਤਿਉਰ, ਫਿਰ ਮਿਲਦੇ ਆ ਜੀ, ਠੀਕ ਹੈ ਜੀ। ਲੋ ਵੀ ਮਿੱਤਰੋ, ਮੈਂ ਨਾ ਤਿਆਰੀਆਂ ਪੂਰੀਆਂ ਜਮੋ ਟਾਈਮ ਚੱਲ ਰਹੀਆਂ ਭਰਾ ਦੇ ਵਿਆਹ ਦੀਆਂ, ਠੀਕ ਹੈ ਜੀ। ਨਹੀਂ ਤਾਂ ਬੂੰਦੀ ਵਾਲੇ ਅੱਜ ਡੇ ਕੱਢਣਾ।
ਸ਼ੁਰੂਆਤ ਮਹਾਰਾਜ ਤੋਂ ਕਰਨੀ ਮੰਮਾ, ਮਹਾਰਾਜ ਲੈਣ ਗਏ ਸੀ, ਆਪਾਂ ਚੱਲ ਚੱਲ ਜਾਂਦੇ ਨੇ ਕਹਿੰਦਾ ਤੇ।
ਚੱਲ ਜਾਂਦੇ ਕੋਈ ਨਹੀਂ। ਵਾਹਿਗੁਰੂ
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ।
ਭੱਟੀ
ਹਾਂ, ਮੈਂ ਨਾ ਪਊਗਾ, ਟੈਨਸ਼ਨ ਨਾ ਲੈ, ਸਾਰਾ ਕੁਝ ਹੋਊਗਾ।
ਉਹ ਫਤਿਹ।
ਲਓ ਵੀ ਮਿੱਤਰੋ, ਮੈਂ ਨਾ ਚੈੱਕ ਕਰੋ, ਕੰਮ ਬੂੰਦੀ ਬੂੰਦੀ ਆਇਆ ਪਿਆ ਪੂਰਾ।
ਲਓ ਵੀ ਕਹਿੰਦੇ ਮੁੰਡੇ ਪੂਰੇ ਸੱਜ ਤੱਜ ਪਏ ਆ ਤੇ ਇਹਨਾਂ ਦੋਵਾਂ ਨੇ ਬਹੁਤ ਜ਼ਿਆਦਾ ਟੌਰ ਕੱਢਿਆ ਹੈ। ਸ਼ਹਿਰ ਨੂੰ ਰਵਾਨਾ ਲੱਗੇ ਹੋਣ ਮੁੰਡੇ, ਇਹਨਾਂ ਦੋਵਾਂ ਨੇ ਬਹੁਤ ਜ਼ਿਆਦਾ ਟੌਰ ਕੱਢਿਆ। ਤੇ ਯਾਰ ਹੁਣੀ ਜਾਣਗੇ ਇੱਧਰ ਚਪਲਾਂ ਨਾਲ ਹੀ, ਤੇ ਯਾਰ ਹੁਣੀ ਚਪਲਾਂ ਨਾਲ ਚੱਲੇ ਆ। ਤੇ ਉਸਤਾਦ ਹੁਣਾਂ ਵੀ ਪੂਰੀ ਐਨਕ ਉਣਕ ਗੱਡੀ ਆ। ਮੈਂ ਨਾ ਕਿੱਧਰ ਦਾ ਰੂਟ ਉਸਤਾਦ ਜੀ?
ਭਰਾਵਾ, ਮੈਂ ਤੇ ਦਵਾਈ ਲੈ ਕੇ ਆਇਆ ਵਾਂ।
ਹੈਂ, ਦਵਾਈ ਕਾਦੀ ਲੈ ਕੇ ਆਇਆ ਮਾਮਾ? ਵੇ ਤੁਸੀਂ ਦੋਵਾਂ ਜਾਣਿਆਂ ਨੇ ਵੇ ਕਿੱਦਾਂ ਟੌਰ ਕੱਢਿਆ ਬੂਟ ਬਾਟ ਪਾ ਕੇ, ਤੇ ਇੱਧਰ ਯਾਰ ਹੁਣੀ ਚੱਪਲਾਂ ਨਾਲ ਹੀ ਆ।
ਆ ਬੂਟ ਪਾ ਕੇ ਟੌਰ ਹੁੰਦਾ ਵਾ।
ਉਹ ਵੀ ਸ਼ਹਿਰ ਚੱਲਿਆ।
ਮਾਮਾ, ਮੈਂ ਤੇਰਾ ਡਰਾਈਵਰ ਆ, ਤੇਰੀ ਟੌਰ ਆ।
ਨਾ ਨਾ ਉਸਤਾਦ ਜੀ,
ਪਿੱਛੇ ਅਫਸਰ ਆ ਬੈਠਾ ਵਾ, ਤੁਸੀਂ ਦੋਵੇਂ ਡਰਾਈਵਰ ਜੇ।
ਉਹ ਤੂੰ ਤੂੰ ਅਫਸਰ ਆ?
ਆਹੋ,
ਉਹ ਤੁਹਾਡਾ ਭਲਾ ਹੋ ਜੇ।
ਤੇ ਮੈਂ ਹੀ ਅਫਸਰ ਹਾਂ, ਹੋਰ ਕੌਣ ਆ? ਤੂੰ ਹੀ
ਠੀਕ ਆ ਉਸਤਾਦ ਜੀ।
ਇਹ ਵੀ ਇਹਦੀ ਲੱਖ ਰੁਪਏ ਦੀ ਗੱਲ, ਤੂੰ ਡਰਾਈਵਰ, ਮੈਂ ਤਾਂ ਸਿਕਿਉਰਿਟੀ ਬੰਦਾ
ਤੂੰ ਪੀਐਸਓ ਇਹਦਾ, ਪਰਸਨਲ ਸਿਕਿਉਰਿਟੀ ਆਫੀਸਰ।
ਤੇ ਇਹ ਅਫਸਰ। ਸਹੀ ਗੱਲ।
ਅਫਸਰ ਬੈਠਾ ਵਾ।
ਤੇ ਕਿੱਟ ਕੁੱਟ ਨਾਲ ਕਿੱਧਰ ਚੁੱਕੀ ਆ?
ਉਹ ਉਸਤਾਦ ਜੀ ਦਾ ਪੇਪਰ ਆ ਨਾ ਅੱਜ।
ਅੱਛਾ ਠੀਕ ਹੈ ਜੀ।
ਇਹ ਨਾ ਕਿਤੇ ਬਣਾ ਦੀ ਜੀ।
ਇਹ ਕਦੋਂ ਬਣਾਇਆ ਵਾ? ਮੈਂ ਉਸਤਾਦ ਜੀ ਗੱਡੀ ਅੱਜ ਬਹੁਤ ਡੇ ਖਿੱਚਣ, ਮੈਂ ਤਾਂ ਤਾਂ ਕੀਤਾ ਚਾਲੂ ਵੀਰ।
ਮੈਂ ਕਿਹਾ ਤੇਲ ਪਵਾ ਲਈਏ ਓਏ।
ਤੂੰ ਗਾਣਾ ਗੁਣਾ ਲਾ ਲਾ ਉਸਤਾਦ ਕੋਈ।
ਮੈਂ ਕਿਹਾ ਬਲੌਗ ਬਣਾਉਣ ਡਿਆ।
ਲਓ ਵੀ ਮਿੱਤਰੋ, ਗਾਣਾ ਵੀ ਅੱਜ।
ਤੇ ਗੱਡੀ ਕਿੱਥੇ ਪਹੁੰਚ ਗਈ ਆ? ਪੈਟਰੋਲ ਪੰਪ ਤੇ।
ਇਹ ਵੀ ਸਾਡੇ ਹੀ ਪਿੰਡ ਦੇ ਨੇ, ਮੱਖਣ।
ਸਹੀ ਗੱਲ। ਜਦੋਂ ਤੁਸੀਂ ਕਨੈਕਟ ਕਰਨਾ ਉਦੋਂ ਨੂੰ ਸ਼ਹਿਰ ਆ ਜਾਣਾ ਵਾ। ਹੈਂ,
ਉਹ ਇਦਾਂ ਹੀ ਕਰਦੇ ਆ ਹੁਣ ਅੱਜ। ਆ ਡਿਲੀਟ ਨਹੀਂ ਹੋਣਿਆ ਇੱਥੋਂ।
ਸ਼ਰਤਾਂ ਇਹ ਉਸਤਾਦਾਂ ਨਾਲ ਲਾਉਣ ਡੇ ਆ।
ਉਸਤਾਦਾਂ ਨੇ ਸ਼ਰਤਾਂ ਲਾ ਰਿਹਾ ਹੈ ਹੈ ਹੈ
ਹੈਂ, ਕਰਕੇ ਦੋ ਉਸਤਾਦ ਜੀ ਤੁਸੀਂ ਆਪ।
ਆਹ ਉਸਤਾਦ ਕੋ ਕਿੱਥੋਂ ਹੋਣਾ ਵਾ?
ਲੈ
ਕਰ ਲੈਂਦੇ ਨੇ ਪਹਿਲਾਂ ਪੰਗੇ ਪੁੰਗੇ ਲੈ ਲੈਂਦੇ, ਫਿਰ ਇਹਨੂੰ ਦੱਸਾਂਗੇ ਨਾ।
ਸਹੀ ਗੱਲ,
ਕਈ ਕੁੰਡੀਆਂ ਮੈਂ ਰੱਖੀਆਂ ਨਾ, ਇਹ ਫਿਰ ਨਹੀਂ ਤੇ ਮੂੰਹ ਖੋਲਦਾ ਅੱਗਿਓਂ।
ਸਹੀ ਗੱਲ। ਸਾਰੀਆਂ ਕੁੰਡੀਆਂ ਨਹੀਂ ਦੇਈਦੀਆਂ ਉਸਤਾਦ, ਹਨਾ, ਰੱਖਣੀ ਚਾਹੀਦੀ ਬਾਈ, ਨਹੀਂ ਤੇ ਚੇਲਾ ਕਹਿ ਦਿੰਦਾ ਮੈਂ ਉਸਤਾਦ ਨੂੰ ਵੀ ਉੱਤੇ ਹੋ ਗਿਆ ਵਾ।
ਇੱਕ ਅੱਧੀ ਕੁੰਡੀ ਪੈ ਰੱਖਣੀ ਪੈਂਦੀ ਆ। ਮੂੰਹ ਖੋਲਦਾ ਮੂੰਹ ਖੋਲਦਾ ਅੱਗਿਓਂ ਫਿਰ ਤੇ
ਅੱਛਾ,
ਇਸੇ ਕਰਕੇ ਇਹਨੂੰ ਮੈਂ ਕਿਹਾ
ਕੁੰਡੀ ਇੱਕ ਅੱਧੀ ਰੱਖਣੀ ਚਾਹੀਦੀ ਕੋਲ।
ਆਹੋ।
ਮੰਨ ਲਾ ਤੂੰ ਹਾਰ ਕਹਦੇ ਵੀ ਨਹੀਂ ਉਸਤਾਦ ਜੀ ਤੁਸੀਂ ਕਰਕੇ ਦੋ, ਫੇਰ ਕਰ ਦੂਗਾ, ਫੇਰ ਕਰ ਦੇਣਾ ਉਸਤਾਦ ਨੇ।
ਓਏ ਮੰਨਣਾ ਚੇਲਾ ਜੀ ਮੇਰਾ, ਉਹਨੂੰ ਚੱਕਰ ਤੇ ਕਰ ਲੈਂਦੇ ਇਹਨੂੰ, ਪੰਗੇ ਲਾ ਲੈਂਦੇ। ਬੱਚਾ ਸਲੀਮ ਮੇਰਾ ਬੱਚਾ ਵਾ, ਠੀਕ ਆ।
ਨਵਾਂ ਪਿੰਡ ਆਪਾਂ ਲੰਘ ਚੱਲੇ ਆ, ਠੀਕ ਹੈ, ਜਿਉਂ ਘਰੋਂ ਤੁਰੇ ਆ ਤੇ ਗੜੀ ਸ਼ਹਿਰ ਕਿੰਨਾ ਕੁ ਰਹਿ ਗਿਆ, ਉਦੋਂ ਨੂੰ ਸ਼ਹਿਰ ਆ ਜਾਣਾ ਵਾ। ਨਾ ਕੋਈ ਗਾਣਾ ਸੁਣਾਇਆ ਨਾ ਕੁਝ।
ਨਹੀਂ, ਇਹਨੂੰ ਲਾਉਣ ਦੇ, ਇਹਨੂੰ ਆਉਂਦੀ ਇਹਦੀ ਲਾਉਂਗਾ। ਚਲੋ ਲਾ।
ਹੈਂ, ਆ ਸਾਨੂੰ ਕਰਕੇ ਦੇਂਗਾ ਚਾਲੂ ਕਿ ਨਹੀਂ? ਹਲੇ ਵੀ ਆਪਣੀ ਉਸਤਾਦਗਿਰੀ ਦਿਖਾਈ ਜਾਣੀ ਆ।
ਠੀਕ ਹੈ, ਕਹਿ ਮੈਂ ਹਾਰ ਗਿਆ।
ਆ ਆਪ ਤੇ ਤੂੰ ਸੁੰਨ ਸੰਨ ਚ ਜਾਣ ਹੀ ਡਿਆ ਵਾ।
ਵਰਿ- ਵਰਿੰਦਰਾ ਕਹਿ ਮੈਂ ਹਾਰ ਗਿਆ।
ਮਾਮਾ ਉਧਰੋਂ ਸ਼ਹਿਰ ਆਉਣ ਵਾਲਾ।
ਕਹਿਣਾ ਨਹੀਂ ਨਾ, ਤੁਹਾਨੂੰ ਕੀ ਪਤਾ ਕਹਿਣਾ ਥੋੜੀ ਆ, ਕਹਿਣਾ
ਕਹਿ
ਵਰਿੰਦਰਾ ਕਹਿ ਮੈਂ ਹਾਰ ਗਿਆ।
ਤੇ ਮੈਂ ਹਾਰ ਗਿਆ।
ਕਹਦੇ ਹਾਰ ਗਿਆ, ਫਿਰ ਉਸਤਾਦ ਕਰ ਦਿੰਦਾ ਵਾ।
ਜਿੰਨਾ ਤੱਕ ਕਹੇਗਾ ਨਹੀਂ, ਜਬ ਤੱਕ
ਉਹ ਹਾਰ ਨਹੀਂ ਮੰਨੀ ਹੁੰਦੀ ਆ। ਮੈਂ never give up, never give up.
ਲੈ
ਜਬ ਤੱਕ ਤੋੜेंगे
ਤੂੰ ਕਹਿ
ਇਹਨੂੰ ਕਹਿ ਵੀ
ਨਹੀਂ
ਫਿਰ
ਤੂੰ ਇਹੋ ਤਰੀਕੇ
ਤਬ ਤੱਕ
ਉਸਤਾਦ ਕਰਕੇ ਦੇਵੇ।
ਨਾਲ ਨਾ, ਇਹਨੂੰ ਕਹਿ ਤੂੰ ਲਾ ਕੇ ਦੇ ਇਦਾਂ ਹੀ, ਚੱਲ ਲਾ
ਫੋੜेंगे ਨਹੀਂ।
ਚੱਲ ਆ ਕੇ ਦਊਗਾ। ਚੱਲ ਠੀਕ ਆ, ਠੀਕ ਆ।
ਲਾ ਇਦਾਂ ਇਦਾਂ ਹੀ ਇਦਾਂ ਹੀ ਤਰ੍ਹਾਂ।
ਫਿਰ ਮੇਰਾ ਇਸ ਵਕਤ ਧਿਆਨ ਆ ਗੱਡੀ ਵੱਲ।
ਓਹੋ,
ਮੈਂ ਯਾਰ ਮੇਰਾ ਉਸਤਾਦ ਬੈਠਾ ਜਿਹਨੇ ਮੈਨੂੰ ਗੱਡੀ ਸਿਖਾਈ, ਮੈਂ ਉਹਦੇ ਸਾਹਮਣੇ ਉਹ ਨਹੀਂ ਕਰ ਸਕਦਾ।
ਇਹ ਤੇ ਇਹਨੇ ਗੱਲ ਉਹ ਕਰਦੀ ਵੀ ਕੰਮ ਨਹੀਂ ਆ, ਇਹਨੂੰ ਪਤਾ ਨਹੀਂ ਨਾ ਕੁਝ।
ਨਹੀਂ, ਨਾਲ ਨਾਲ ਕਰ ਦੋ ਤੁਸੀਂ, ਚਾਲੂ ਕਰ ਦੋ ਨਾ, ਫਿਰ ਤੁਹਾਡੀ ਵੀ ਮੰਨੀਏ ਫਿਰ।
ਜਾ ਕੇ ਮੰਨ ਕਰ
ਠੀਕ ਹੈ, ਕਰ ਦੇਣਾ ਉਸਤਾਦ ਨੇ।
ਕਰ ਮੇਰੇ ਨਾਲ ਤੇ ਇਦਾਂ ਮੇਰੇ ਨਾਲ ਕਹਿੰਦੇ ਸੀ, ਮੈਂ ਕਿਹਾ ਇਹਦਾ ਇਦਾਂ ਇਦਾਂ ਹੁੰਦਾ, ਇਦਾਂ ਇੱਥੇ ਚੱਲਣੀ, ਇੱਥੇ ਲਾਉਣੀ ਕੇਬਲ।
ਚੱਲ ਵੇਖ ਲੈਨੇ।
ਮੈਂ ਕਿਹਾ ਨਾ ਵੀਰਾ,
ਹਾਂ
ਕਿਉਂ
ਕੇਬਲ ਤੇ ਜਿੱਥੇ ਉਸਤਾਦ ਨੇ ਕਹਿ ਤਾ ਤੇ ਉੱਥੇ ਲੱਗੂਗੀ ਵੀਰੇ।
ਠੀਕ ਹੈ ਵੀਰ, ਦੋ ਮਿੰਟ ਰੁਕ ਜਾ, ਟ੍ਰੈਫਿਕ ਬੜੀ ਆ, ਨਿਕਾਲ ਲੈਂਦੇ
ਲਾ ਹੁਣ।
ਦੇਖਦੀ ਸਾਹਮਣੇ।
ਜਦੋਂ ਚੈਲੰਜ ਬੰਦੇ ਨੂੰ ਕੀਤਾ ਹੋਵੇ ਨਾ, ਉਸ ਵੇਲੇ ਐਕਸੈਪਟ ਕਰਨਾ ਚਾਹੀਦਾ ਵਾ।
ਕਿ ਨਹੀਂ। ਹੂੰ
ਕਹਿ ਲਓ ਤੈਨੂੰ ਚੈਲੰਜ ਕਰਦਾ ਈ।
ਮੈਂ ਤੇ ਤੈਨੂੰ ਕੀਤਾ ਸੀ ਪਹਿਲਾਂ ਚੈਲੰਜ, ਤੂੰ ਕਿਉਂ ਨਹੀਂ ਐਕਸੈਪਟ?
ਮੈਂ ਗਾੜੀ ਨਹੀਂ ਨਾ ਬੈਠਾ ਤਾਂ ਕਰਕੇ, ਕਿਉਂਕਿ ਮੈਂ ਗਾੜੀ ਬੈਠਾ ਮੇਰਾ ਹੱਥ ਨਹੀਂ ਪਹੁੰਚਣ ਡਿਆ ਉੱਥੇ ਤੱਕ। ਲੈ
ਲੈ ਹੱਥ ਕਿਉਂ ਨਹੀਂ ਪਹੁੰਚਣ ਡਿਆ?
ਕਿਉਂ?
ਆਹ ਵੇਖੋ, ਮੇਰਾ ਹੱਥ ਪਹੁੰਚਣ ਡਿਆ ਇੱਥੋਂ ਤੱਕ, ਹੱਥ ਨਹੀਂ ਪਹੁੰਚਣ ਡਿਆ ਮੇਰਾ।
ਬਸ ਹੁਣ ਬਹਾਨੇ ਘੜ ਲੈਨੇ, ਹੁਣ ਬਹਾਨੇ ਆ ਵੀਰ।
ਥੋੜਾ ਅੱਗੇ ਆ ਜਾ ਕਿ ਤੂੰ ਸੌ ਸਾਲ ਦਾ ਵਾ ਹੁਣੇ ਹੀ ਅਜੇ
ਤਰਜਾਲ ਦੀ ਬਾਹ ਬਣਾ ਲਾ, ਨਹੀਂ ਤੇ ਉਹ ਨਹੀਂ ਹੁੰਦਾ ਹੱਥ ਮਹਾਤਮ ਆਉਂਦਾ ਹੁੰਦਾ ਸੀ।
ਤਾਂ ਮਜਾਰਾ ਜੀ ਤੇ ਉੱਤੇ ਲਿਟਦੇ ਹੁੰਦੇ ਹੋ।
ਹਾਂ ਉਹ ਆਪਣਾ ਜੀ
ਓ ਮਾਈ ਗॉड, ਹਮਾਰਾ ਕੈਮਰਾ ਨੀਚੇ ਗਿਰ ਗਿਆ ਹੈ
ਨਹੀਂ,
ਬਾਸੀ ਸਾਹਿਬ ਵਾਂਗੂ ਕਹਿੰਦਾ ਵਾ
ਦੋਸਤੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਓ ਮਾਈ ਗॉड
ਦੋਸਤੋ, ਸਾਡਾ ਕੈਮਰਾ ਨੀਚੇ ਗਿਰ ਗਿਆ ਹੈ।
ਹੈਲੋ ਗਾਇਸ,
ਲਾ ਕੇ ਦੋ ਉਸਤਾਦ ਜੀ ਹੁਣ ਇਹਨੂੰ ਦਿਖਾਓ ਕਲਾ ਮਾਰ ਆਪਣੀ ਵੀ
ਖਦਾ ਖਦਾ ਓਏ
ਦਿਖਾਓ। ਏਦਾਂ ਚੱਲਣ ਡਿਆ, ਏਦਾਂ ਲਾ ਕੇ ਦਿਖਾਉਣਾ ਵਾ ਇਹਨੂੰ।
ਖਦਾ, ਚੱਲ ਅੱਜ ਪਾਣੀ ਦਾ ਪਾਣੀ, ਦੁੱਧ ਦਾ ਦੁੱਧ, ਖਦਾ।
ਇਦਾਂ ਹੀ ਦਿਖਾਵਾਂਗੇ।
ਆਹੋ,
ਗੱਡੀ ਨੂੰ ਚਲਾਉਂਦੇ ਭਾਵੇਂ ਗੱਡੀ ਇਹ ਚਲਾ ਲੈਂਦਾ ਵਾ।
ਇਹਨੇ ਵੀ ਚੈਲੰਜ ਕੀਤਾ
ਤੂੰ ਮਿਊਜ਼ਿਕ ਮੈਨੂੰ ਕਨੈਕਟ ਕਰਕੇ ਦਿਖਾ, ਏਦਾਂ ਏਦਾਂ ਹੀ ਏਦਾਂ ਹੀ
ਏਦਾਂ, ਬਸ ਹੋਊਗਾ, ਟੈਨਸ਼ਨ ਨਾ ਲੈ।
ਕੱਢ।
ਜਿਹੜੀ ਕੁੰਡੀ ਰੱਖੀ ਆ ਨਾ, ਲੈ ਕੀ ਸੁਣਨ ਨੂੰ ਮਿਲਣ ਡਿਆ ਮੈਨੂੰ ਇੰਨਾ ਕੁਝ,
ਹੁਣ ਇਹਨੂੰ ਇਹਨੂੰ ਖੁਦ ਨੂੰ ਇਹਨੂੰ ਖੁਦ ਨੂੰ ਨਹੀਂ ਪਤਾ।
ਖੋਲੀ ਜਾਂਦੇ ਮੂੰਹ ਯਾਰ ਇਹਨੂੰ, ਕਚਰਾ ਹੈ
ਦੱਸੋ ਨਾ, ਕਰਕੇ ਦਿਖਾਓ ਇਹਨੂੰ। ਉਦੋਂ ਨਾ ਸ਼ਹਿਰ ਪਹੁੰਚ ਚੱਲੇ ਆਪਾਂ।
ਕਰਦੇ ਆ।
ਚੱਲ ਬਸ, ਕੱਬੀ ਨਹੀਂ ਬਾਊ, ਕੱਬੀ ਨਹੀਂ। ਕੈਮਰਾ ਐ ਘੁਮਾ।
ਵੇਖਿਆ ਫਿਰ
ਲੈ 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 ਲੈ, ਰੇਡੀਓ ਲਾਤਾ ਈ
ਲੈ ਇਹ ਤੇ ਐਫਐਮ ਲਾਤਾ ਵਾ।
ਓ ਯਾਰ ਗਾਣਾ
ਓ।
ਓਹੋ, ਇਹ ਨਹੀਂ ਸੁਣਨਾ, ਇਹ ਨਹੀਂ, ਮੋਬਾਈਲ ਨਾਲ ਕਨੈਕਟ ਕਰਨਾ ਵਾ।
ਉਹ ਵੀ ਤੇ ਉਹਨੂੰ ਖੁਦ ਨੂੰ ਨਹੀਂ ਪਤਾ ਤੇ ਉਹ ਉਹਨੇ ਜਿਹੜੀ ਜਿਹੜੀ ਕਲਮ ਨਾਲ ਇਹ ਲਿਖਿਆ ਹੈ ਨਾ ਵੀ ਮੈਂ
ਮੋਬਾਈਲ ਨਾਲ ਕਨੈਕਟ ਕਰਨਾ, ਬਲੂਟੁੱਥ ਤੇ ਜਾ।
ਹਾਂ
ਹੀ ਕਨੈਕਟ ਕਰ ਸਕਦਾ, ਉਹਨੇ ਤੋੜ ਕੇ ਰੱਖਤੀ ਹੈ ਵਿਚਾਰੇ ਨੇ। ਹੁਣ ਉਹਨੇ ਪਤਾ ਨਹੀਂ ਹੋਣਾ।
ਉਹ ਗੁੱਡੀ ਜਾਣ ਡਈ, ਉਹ ਬੋ ਗਈ, ਉਹ ਉਹ ਦੇ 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 ਲੁੱਟ ਲਾ ਵਰਿੰਦਰਾ
ਪੱਟੀ ਕਰ ਮਿਊਜ਼ਿਕ, ਪੱਟੀ ਕਰ ਮਿਊਜ਼ਿਕ ਹੁਣ।
ਮਿਊਜ਼ਿਕ।
ਲੈ ਮਿਊਜ਼ਿਕ ਕਰਤਾ।
ਉਹ ਨਹੀਂ ਬੁੱਗੇ ਇਦਾਂ ਹੋਣਾ ਕਿਉਂ?
ਔਖਾ ਫਿਰ ਕੰਮ ਤੁਹਾਡਾ।
ਕਾਲੇ ਅੰਗੂਰਾਂ ਦੀ ਸ਼ਕੀਨ,
ਨਾ ਕੋਈ ਗਾਣਾ ਸੁਣਾਇਆ ਨਾ ਕੁਝ।
ਨਹੀਂ, ਇਹਨੂੰ ਲਾਉਣ ਦੇ ਇਹਨੂੰ।
ਕਾਲੇ ਅੰਗੂਰਾਂ ਦੀ ਸ਼ਕੀਨ।
ਲੋ ਜੀ, ਕਿਸੇ ਵੇਲੇ ਇਹੋ ਜੀ ਵੀ ਮਤਲਬ ਕੰਡੀਸ਼ਨ ਬਣ ਜਾਂਦੀ ਹੈ ਕਿ ਘਰੋਂ ਜਦੋਂ ਦੇ ਤੁਰੇ ਆ ਵੀ ਕਨੈਕਟ ਕਰਨ ਦੇ ਸੀ ਮੋਬਾਈਲ, ਮੋਬਾਈਲ ਨਹੀਂ ਕਨੈਕਟ ਹੋਣ ਡਿਆ।
ਕਰਤਾ ਕਿ ਨਹੀਂ ਕਨੈਕਟ?
ਹੈ ਕਿੱਥੇ ਆਇਆ ਯਾਰ?
ਕਰਤਾ ਕਿ ਨਹੀਂ ਕਨੈਕਟ?
ਕਿੱਥੇ ਆਇਆ ਵਾ?
ਕਰਤਾ ਕਿ ਨਹੀਂ ਬਾਬਿਆਂ ਦੇ ਮੰਤਰ ਮਾਰ ਕੇ?
ਕਿੱਥੇ ਹੋਇਆ ਵਾ ਦਿਖਾ।
ਇਹ ਕਹਿੰਦਾ ਸੀ ਸਟਾਰਟ
ਤੇ ਹੁਣ ਅਸੀਂ ਸ਼ਹਿਰ ਪਹੁੰਚ ਚੱਲੇ ਉਹਨੇ ਨੂੰ। ਉਸਤਾਦ ਹੁਣ ਆਪ ਮੂਹਰੇ ਆਏ ਆ ਤੇ ਉਸਤਾਦ ਹੁਣ ਕਨੈਕਟ ਕਰਕੇ ਦਿਖਾਉਣਗੇ ਤੁਹਾਨੂੰ।
ਇੱਕ ਵਾਰ ਇਹਨੂੰ ਡਾ ਲੈਂਦੇ, ਇਹਨੂੰ ਡਾ ਲੈਂਦੇ ਪਹਿਲਾਂ। ਹਾਂ ਗੁਰਪਾਲ,
ਵੇਖਦੇ ਹੁਣ ਉਸਤਾਦਾਂ ਦੀ ਵੀ ਕਾਰਾਗਰੀ।
ਮੈਂ ਘਰੋਂ ਆਉਣ ਡਿਆ ਵਾਂ ਸ਼ਹਿਰ। ਉਹ ਕੋਟਕ ਮਹਿੰਦਰਾ ਹੋਈ ਨਹੀਂ ਆ
ਵੇਖਨੇ ਆ ਵੀ ਹੁਣ ਹੁੰਦਾ ਵੀ ਆ ਕਿ ਨਹੀਂ ਕਨੈਕਟ।
ਉੱਥੇ? ਕੀ ਆ?
ਉਸਤਾਦ ਬਣਾ ਫੇਲ ਹੋ ਜਾਣ ਕਦੇ।
ਐ ਕਿਵੇਂ
ਚੱਲ ਠੀਕ ਆ, ਹਾਂ ਚੰਗਾ।
ਪਤੀ ਫਿਰਦੇ ਤੈਨੂੰ ਲਾਹਨਤਾਂ ਹੀ ਆ ਜੇ ਉਸਤਾਦ ਨੇ ਕਰਤਾ ਤੇ।
ਹੁਣ ਫਿਰ ਲਾਹਨਤਾਂ ਦੀ ਤਿਆਰੀ ਕਰ ਲਾ।
ਹਾਂ ਹਾਂ
ਚੱਲ ਬੰਦ ਕਰਕੇ ਚਲਾਉਣਾ ਫਿਰ ਤੇ ਉਦਾਂ ਮੈਂ ਵੀ ਕਰ ਦੂੰ।
ਹਾਂ
ਤੇ ਬੰਦ ਕਰਕੇ ਉਹ ਤਾਂ ਮੈਨੂੰ ਪਤਾ, ਤੇ ਤੂੰ ਵੀ ਉਹਨੂੰ ਕਹਿ ਦਿੰਦਾ ਉਦੋਂ ਦਾ ਵੀ ਵੀਰ ਬੰਦ ਕਰਕੇ ਚਲਾ।
ਤੂੰ ਤਾਂ ਮੇਰੇ ਘਰ ਮੂੰਹ ਸੁਣਨ ਲੱਗਾ ਹੁਣ ਕੋ ਤੂੰ ਉਹਦੇ
ਬਈ, ਹੁਣ ਤੇਰਾ ਟਾਈਮ ਗਿਆ,
ਇੱਕ ਵਾਰੀ ਵੀ ਕਹਿ ਤੂੰ ਦੱਸ
ਉਹਦੇ ਬਾਰੇ ਇੱਕੋ ਗੱਲ ਕਹੀ ਜਾਂਦਾ ਵਾ।
ਛਿੱਤਰ ਖਾਏਗਾ ਜੀ।
ਯਾਰ ਵੀਰ, ਮੈਂ ਤੇ ਇਹੋ ਚੀਜ਼ ਆਖਣ ਡਿਆ ਵੀ ਬੰਦ ਕਰਕੇ ਹੁੰਦੀ ਆ।
ਮੈਂ ਉਦੋਂ ਕਹਿਣਾ ਵੀ ਬੰਦ ਕਰ ਦੇ, ਬੰਦ ਕਰ ਦੇ। ਚੱਲ ਇਹਨੂੰ ਸਰੂਪਾ, ਚੱਲ ਇਹਨੂੰ ਤਬ ਇਹਨੂੰ ਗੋਲਡ ਮੈਡਲ,
ਕਦੋਂ ਕਿਤੇ ਕਿਹਾ ਤੈਨੂੰ ਇਹਨੇ ਕਿਹਾ ਦੱਸ?
ਓਏ ਇਹਦੇ ਨਾਲ ਨਾ ਜਿੱਦ, ਜਿਹਦੇ ਨਾਲ ਜਿੱਤਣਾ
ਇਹਨੂੰ ਗੋਲਡ ਮੈਡਲ ਦੇ ਦਿੰਦੇ ਆ।
ਅੱਗੇ ਵੀ ਜਦ ਜਦ ਕਿ ਵੀ ਅੱਗੇ ਇਹਨੇ ਕੀ ਕੀਤਾ
ਹੋਰ ਦੱਸ। ਹੈਗਾ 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 ਹੈਗਾ, ਗੋਲਡ ਮੈਡਲ ਹੈਗਾ।
ਤੂੰ ਵੀ ਐਫ ਐਮ ਨਾਲ ਲੱਗੀ, ਮੇਰੀ ਬੇਇੱਜ਼ਤੀ ਨਾ ਕਰਾ ਦੀ ਫੇਰ।
ਹੁਣ ਤੂੰ ਫੋਨ ਕਰਨੇ, ਹੁਣ ਦੂਜੇ ਫੋਨ ਨਾਲ ਡਿਆ ਵਾ ਕਨੈਕਟ।
ਯਾਰ ਉਹ ਫੋਨ ਜਿਹੜੇ ਮਰਜ਼ੀ ਨਾਲ ਕਨੈਕਟ ਹੋਵੇ।
ਤੇ ਮੈਂ ਤੁਹਾਨੂੰ ਦੱਸਿਆ ਵੀ ਉਹਦੇ ਨਾਲ ਹੋਣਾ ਨਹੀਂ, ਉਹਦੇ ਉਹਦੇ ਪ੍ਰੋਬਲਮ ਚੱਲ ਰਹੀ, ਕੋਈ ਸੈਟਿੰਗ ਹਿੱਲੀ ਉਹਦੀ।
ਚਲੋ
ਲੈ ਤੂੰ ਕਰ ਲਾ, ਹੋਰ ਕਿਸੇ ਨਾਲ ਕਰ ਲਾ, ਤੂੰ ਕਰ ਲਾ। ਤੈਨੂੰ ਮੈਂ ਕਿਹਾ ਸੀ ਨਾ ਵੀ ਤੈਨੂੰ ਮੈਂ ਕਿਹਾ ਸੀ ਵੀ ਉਹਦੇ ਨਾਲ ਹੀ ਕਰ, ਤੂੰ ਕਿਉਂ ਨਹੀਂ ਕਿਹਾ ਹੋਰ ਨਾਲ ਕੀਤਾ?
ਮੈਂ ਕਿਹਾ ਉਹਨੇ ਤਾਂ ਕਿਹਾ ਸੀ ਵੀ ਆਪਣੇ ਨਾਲ ਕਰ, ਫਿਰ
ਹਾਂ ਵੀਰ,
ਓਏ ਨਗੱਲਾ ਹੈਗਾ, ਇਹਨੂੰ ਕੀ ਪਤਾ।
ਹਾਂ ਵੀਰ,
ਕਨੈਕਟ ਹੋਣਾ ਚਾਹੀਦਾ ਯਾਰ, ਜਿੰਨਾ ਮਰਜ਼ੀ ਹੋ ਜੇ। ਇੱਕ ਵਾਰੀ
ਉਹ ਮੇਰਾ ਕਰਦੇ ਪੁੱਛਿਆ ਨਹੀਂ, ਉਤਲਾ ਉਤਲਾ ਕਰਦੇ, ਉਤਲੇ ਦਾ ਉਤਲਾ ਕਰਦੇ, ਉਤਲਾ ਦਾ ਚੱਲ ਉੱਤੇ ਕਰ।
ਪਰ
ਆ ਗਿਆ ਕਿ ਨਹੀਂ ਆਪੇ ਹੀ ਉਸਤਾਦ ਦਾ?
ਮੂੰਹ ਮੂੰਹ ਬਹੁਤ ਖੋਲਦਾ ਕਿ ਇਹਦਾ ਮੂੰਹ ਜਿਹੜਾ ਬ- ਬੰਦ ਕਰਨ ਵਾਲਾ ਹੋਇਆ, ਮੂੰਹ ਬਹੁਤ ਖੋਲਦਾ
ਆ ਗਿਆ ਹੁਣ
ਓਏ ਉਹ ਇੱਕ ਦੋ ਦਿਨ ਆਇਆ ਨਹੀਂ।
ਬਸ। ਉਸਤਾਦ ਕੁੰਡੀਆਂ ਰੱਖ ਛੱਡਦੇ ਵੀਰ ਇੱਕ ਅੱਧੀ। ਹੋਇਆ ਨਹੀਂ ਹਲੇ ਵੀ ਲੈ।
ਹੋਊਗਾ।
ਚਲਾ ਚਲਾ।
ਉਹ ਇੱਕ ਦੋ ਤਿੰਨ ਚਾਰ ਕੋਡ ਤੇ ਪਰ
ਓਹੋ
ਲੋ ਜੀ, ਕਿੱਥੇ ਆ ਗਏ?
ਲਓ ਜੀ, ਪਹੁੰਚ ਚੁੱਕੇ ਆ। ਕਿੱਥੇ ਉਸਤਾਦ ਜੀ?
ਇਹ ਆ ਅੰਮ੍ਰਿਤਸਰ
ਅੰਮ੍ਰਿਤਸਰ ਸਿਫਤੀ ਦਾ ਘਰ।
ਸਿਫਤੀ ਦਾ ਘਰ।
ਸਿਫਤੀ ਦਾ ਘਰ, Golden Gate. You know I have British passport. You know you don't know brother.
ਤੇ ਗਾਣੇ ਵੀ ਹੁਣ ਆਣ ਕੇ ਲੱਗੇ ਐ Golden gate ਆਣ ਕੇ।
ਆਓ ਜੇ ਗੋਲਡਨ ਗੇਟ।
ਚੈੱਕ ਕਰ ਸਕਦੇ ਹੋ ਤੁਸੀਂ ਵੀ ਜਦੋਂ ਕਦੇ ਅੰਮ੍ਰਿਤਸਰ ਆਉਂਦੇ ਹੋਗੇ ਤੇ ਇਹ ਜ਼ਰੂਰ ਚੈੱਕ ਕਰਦੇ ਹੋਗੇ ਆਹ ਚੀਜ਼, ਹਨਾ ਉਸਤਾਦ ਜੀ?
ਅੱਛਾ,
ਇੱਥੋਂ ਹੀ ਬੱਸਾਂ ਐਂਟਰ ਹੁੰਦੀਆਂ
ਬਿਲਕੁਲ ਇੱਥੋਂ ਹੀ ਹੁੰਦੀਆਂ।
ਇੱਥੋਂ ਹੀ ਸਾਰਾ ਕੁਝ ਹੁੰਦਾ ਈ ਓ।
ਇੱਥੇ ਆਣ ਕੇ ਤੇ ਰੇਲਵੇ ਸਟੇਸ਼ਨ ਵੀ ਅੰਮ੍ਰਿਤਸਰ ਖਤਮ ਹੋ ਜਾਂਦਾ।
ਓਏ ਹੋਏ ਕਾਲੇ ਅੰਗੂਰਾਂ ਦੀ ਸ਼ੌਕੀਨ ਕੁੜੀ ਨੀ, ਰੰਗ ਗੋਰਾ ਨਾ ਗਵਾਲੀ ਮੇਰੇ ਵੀਰੋ।
ਹਨਾ, ਕੀ ਬਾਤ ਹੈ।
ਤੁਹਾਡੀ ਮੁਰਾਦ ਮਿਸ ਵਰਿੰਦਰ, ਮਿਸ ਵਰਿੰਦਰ
ਏਦਾਂ ਚੱਲਣੀ ਉਦਣ ਵਿਆਹ ਤੇ।
ਇਹੀ ਨੱਚਣਾ ਇਹਨੇ ਹੀ। ਇਹਨੂੰ ਘੱਗਰੀ ਇਹਨੂੰ ਘੱਗਰੀ ਪਵਾਉਣੀ ਆ।
ਚੋਲੀ ਦੇ ਘੱਗਰਾ ਮੈਂ ਹੀ ਪੀਣਾ।
ਸਹੀ ਗੱਲ।
ਉਹ ਟਾਟਾ ਵਾਲਾ ਵੇਖ। ਕਹਿੰਦੇ ਕਰਕੇ ਕਾਰਜ ਪੂਰੇ ਮੁੰਡਾ ਘਰ ਚੱਲਿਆ।
ਹਾਂ
ਓਏ ਤੂੰ ਬਾਬੇ ਦੀ ਤੋਖੀ ਦਾੜੀ ਤੇਜ਼ ਕਰ,
ਬਾਬਾ ਥੋੜੀ, ਬਾਬਾ ਥੋੜੀ ਕਹਿੰਦੇ ਮਾਮਾ, ਕਾਰਜ ਬਾਬਾ ਹੀ ਭਾਜੀ ਤੇ ਬੋਲਦੇ, ਬਾਬਾ ਥੋੜੀ ਆ ਮੈਂ।
ਮੂੰਹ ਮੂੰਹ ਖੋਲਦਾ।
ਕਰਕੇ ਕਾ
ਓਏ ਉਦਣ ਇਹ ਇਹ ਵੀ ਚੀਜ਼ ਹੋਣੀ, ਮੁੰਡੇ ਦੇ ਭਰਾ ਆ ਗਏ ਸਟੇਜ ਤੇ ਨੱਚਣ।
ਹਾਂ, ਖਾਲੀ ਜੇਬਾਂ ਲੈ ਕੇ।
ਸਹੀ ਗੱਲ।
ਮੈਂ ਉਹਨਾਂ ਨੂੰ ਦੱਸ ਦੇਣਾ ਵਾ ਤੇ ਬੋਲਣਾ ਉਹਨਾਂ ਨੇ ਪੰਜ ਸੌ ਰੁਪਇਆ ਵੀ ਲੈਂਦੇ ਅਗਲੇ ਬੋਲਣਾ ਆਉਣ ਲੱਗਿਆ।
ਕਿਹਨੂੰ? ਤੇ ਹੋਰ ਕੀ,
ਐਵੇਂ ਨਹੀਂ ਉਹ ਤਾਰੀਫਾਂ ਕਰਦਾ।
ਕੋਈ ਨੀ, ਗੱਗੂ ਆਪਣਾ ਹੀ ਆ। ਆਟੇ ਆਟੇ ਕਹਿੰਦੇ ਹੁੰਦੇ ਸੀ ਹਨਾ ਉਹਨੂੰ।
ਓਏ ਤੂੰ ਫਤਿਹ ਫਤਿਹਪਾਲ ਦੀ ਤੂੰ ਬੇਇੱਜ਼ਤੀ ਕਰ ਰਿਹਾ ਇਹਦਾ ਮਤਲਬ?
ਫਤਿਹਵਾਲ ਦੀ ਬੇਇੱਜ਼ਤੀ ਕਾਦੀ ਮਾਮਾ, ਤੈਨੂੰ ਪਤਾ ਸਕੂਲੇ ਜਦੋਂ ਹੁੰਦਾ ਸੀ ਓਏ ਮਾਮਾ, ਹਿੰਦੀ ਵਾਲੀ ਉਹਨੂੰ ਕਹਿੰਦੀ ਹੁੰਦੀ ਸੀ, ਮੈਂ ਬਿਮਾਰੀ ਪੈਣਾ, ਨਹਾ ਵੀ ਲਿਆ ਕਰ ਕਦੇ।
ਫਤਿਹ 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 ਕਹਿੰਦੇ।
ਅੱਜ ਵੀ ਉਹ ਕਮੈਂਟ ਵੱਜਿਆ ਵਾ, ਜਾਣੇ ਦੇ ਗੋਡਿਆਂ ਤੇ ਕੋੜ ਪਿਆ, ਗਿੱਟਿਆਂ ਤੇ ਕੋੜ ਪਿਆ ਹੁੰਦਾ ਜਦੋਂ।
ਹਮ। ਇੱਕ ਗੱਲ, ਪੜਦਾ ਪੁੜਦਾ ਹੁੰਦਾ ਸੀ ਉਦਾਂ ਨਾ
ਉਹਨੂੰ ਸਾਲੇ ਨੂੰ ਇਹੋ ਕਿਹਾ ਵੀ ਨਹਾ ਗਿਆ ਹੀ ਭੈਣ ਦਾ ਯਾਰ।
ਆਹੋ ਪੜਦਾ ਹੁੰਦਾ ਸੀ, ਲਿਖਾਈ ਨਹੀਂ ਤੂੰ ਵੇਖੀ ਅਜੇ, ਮਰ ਜਾਣਾ ਤੂੰ ਵੇਖ ਕੇ ਲਿਖਾਈ।
ਜੂੜੀ ਸਾਲੇ, ਪਤਾ ਮੈਨੂੰ।
ਪੜਦਾ ਸੀ, ਲੌਂਦਰਾ ਮਾਰਦਾ ਸੀ ਉਹ।
ਡਾਕਟਰਾਂ ਵਾਲੀ ਲੈਂਗੁਏਜ ਹੀ ਉਹਦੀ,
ਗੱਗੂ
ਡਾਕਟਰੀ ਲੈਂਗੁਏਜ ਆ ਉਹਦੇ ਕੋਲ, ਠੀਕ ਆ।
ਗੱਗਾ ਨਾ ਵੇਖ ਲਾ ਗੱਗੂ।
ਨਾਮ ਬੋਲੇ ਤਾਂ ਗੱਗੂ ਕਹਿੰਦੇ। ਗੱਗੂ ਆ ਤੁਹਾਡੇ ਪਿੰਡ ਦਾ ਗੱਗੂ।
ਕਾਲਿਆਂ ਅੰਗੂਰਾਂ ਦੀ ਸ਼ੌਕੀਨ ਗੋਰੀਏ ਨੀ,
ਮੈਂ ਗੱਗੂ ਕੌਣ ਆ?
ਹਾਂ
ਰੰਗ ਗੋਰਾ ਨਾ ਗਵਾਲੀ।
ਕਹਿੰਦੇ ਗੱਗੂ ਆ ਤੁਹਾਡੇ ਪਿੰਡ ਦਾ।
ਲਓ ਵੀ ਮਿੱਤਰੋ।
ਮੈਂ ਗੱਗੂ ਕੌਣ ਆ? ਫੇਰ ਮੈਨੂੰ ਪਤਾ ਲੱਗਾ, ਮੈਂ ਗੱਗੂ ਆ।
ਹਾਂ
ਬੋਲਦੇ ਗੱਗੂ ਗੱਗੂ ਆ ਇਹ ਉਹਦੇ ਵਾਲਾ।
ਪਰ ਇਹ ਵੀ ਚੱਲ ਆਪਣਾ ਕੰਮ ਚਲਾ ਲਿਆ ਨਾ ਉਹਨੇ,
ਚੰਗਾ ਕੰਮ ਚਲਾ ਲਿਆ ਬਾਈ।
ਚਲਾ ਲਿਆ, ਚੰਗਾ ਕੰਮ ਚਲਾ ਲਿਆ।
ਹਨਾ।
ਅਗਲਾ ਰਿਸ਼ਤਾ ਲੱਭਣ ਡਿਆ ਹੁਣ, ਆਂਦਾ ਮੈਂ ਘਰ ਘਰ ਰਿਸ਼ਤੇਦਾਰ ਸੱਦ ਕੇ ਆਂਦਾ ਮੈਂ ਰਿਸ਼ਤਾ ਕਰਵਾਉਣਾ।
ਹਾਂ
ਉਦਾਂ ਉਹਨੂੰ ਹੋਣਾ ਨਹੀਂ ਸੀ। ਉਦਾਂ ਜੇ ਉਹਨੇ ਕੰਮ ਨਾ ਚਲਾਇਆ ਹੁੰਦਾ ਨਾ, ਫਿਰ ਜਦੋਂ ਵਿਚੋਲਿਆਂ ਨੇ ਪੁੱਛ ਗਿੱਛ ਕਰਨੀ ਸੀ ਨਾ ਲਾਗੇ ਗੁਆਂਢੀਆਂ ਕੋ ਕਿ ਬਈ ਉਹ ਮੁੰਡਾ ਕਿੱਦਾਂ ਦਾ ਵਾ ਜਾਂ ਕੀ ਹਿਸਾਬ ਦਾ ਵਾ, ਫਿਰ ਉਹਨੂੰ ਉਹਨੂੰ ਐਦਾਂ ਦੇ ਕਮੈਂਟ ਆਇਆ ਕਰਨੇ ਸੀ ਕਿ ਬਾਈ ਮੁੰਡਾ ਤਾਂ ਉਹ ਤਾਂ ਠੀਕ ਠਾਕ ਜਿਹਾ ਪਰ ਨਹਾਉਂਦਾ ਨਹੀਂ ਆ, ਗਿੱਟੇ ਬਹੁਤ ਆ।
ਹੂੰ ਹੂੰ ਨਹਾਉਂਦਾ ਨਹੀਂ ਆ, ਸਹੀ ਗੱਲ। ਨਹਾਉਣ ਵਾਲਾ ਤਾਂ ਮੈਡਮਾਂ ਵੀ ਬੜੀ ਬੇਇੱਜ਼ਤੀ ਕਰਦੀਆਂ ਹੁੰਦੀਆਂ, ਬਿਮਾਰੀ ਪੈਣਿਆ ਨਹਾ ਲਿਆ ਕਰ ਇੰਨੀ ਇੰਨੀ ਮੈਲ ਜੰਮੀ ਕਰੇ।
ਹੁਣ ਤਾਂ ਸਾਲੇ ਨੂੰ ਸੁਰਤ ਆਈ, ਅੱਜ ਕਿਹੜਾ ਦਮਾਲਾ ਬੰਨਿਆ ਸੀ।
ਸਹੀ ਗੱਲ। ਤੇ ਲਓ ਮਿੱਤਰੋ, ਜਾ ਰਹੇ ਆ, ਬਸ ਮਿਲਦੇ ਹਾਂ। ਆਪਾਂ ਲੈਣੀ ਹੈ ਵੀਰ ਦੀ ਕੀ ਜੁੱਤੀ ਸ਼ਾਪਿੰਗ।
ਸ਼ਾਪਿੰਗ ਤੇ। ਯੈਸ।
ਪਹੁੰਚ ਚੁੱਕੇ ਮੈਂ ਨਾ ਸ਼ਹਿਰ ਤੇ ਵੇਖੋ ਹੁਣ ਚੱਲੇ ਸ਼ਾਪਿੰਗਾਂ ਤੇ ਕੰਮ। ਠੀਕ ਹੈ ਜੀ, ਚਲੋ ਉਸਤਾਦ। ਲਓ ਵੀ ਮਿੱਤਰੋ, ਆਏ ਤੇ ਅਸੀਂ ਸ਼ਾਪਿੰਗ ਕਰਨ ਸੀ ਤੇ ਰਾਹ ਦੇ ਵਿੱਚ ਸਾਡੀ ਸਲਾਹ ਬਣ ਗਈ ਕਿ ਭੁੱਖ ਲੱਗ ਗਈ ਸੀ,
हाँ हाँ, भूख लग गई थी और खाना ही पड़ेगा रे।
ਖਾਣਾ ਪੜੇਗਾ। ਇਸ ਕਰਕੇ ਭਰਾ ਕਹਿੰਦਾ ਵੀ ਇੱਥੇ ਛੋਲੇ ਭਟੂਰੇ ਬਹੁਤ ਘੈਂਟ ਮਿਲਦੇ ਆ, ਪਹਿਲਾਂ ਵੀ ਖਾਧੇ ਹੋਣਾ ਤੂੰ,
हाँ ਘੈਂਟ ਆ।
ਘੈਂਟ ਆ। ਕਹਿੰਦਾ ਇੱਥੋਂ ਆਪਾਂ ਖਾ ਕੇ ਹੀ ਚੱਲਣਾ ਫੇਰ ਅੱਗੇ। ਤੇ ਮੈਂ ਕਿਹਾ ਚਲੋ ਫਿਰ ਖਾ ਕੇ ਚੱਲ ਪੈਂਦੇ ਆ।
ਸੁਸਤੀ ਵੀ ਪੈ ਰਹੀ ਹੈ ਗਾਇਸ।
ਸੁਸਤੀ ਸਭ ਹੁਣੇ ਦੂਰ ਹੋ ਜਾਣੀ ਆ, ਮੈਨੂੰ ਤਾਂ ਆਪ ਪੈਣ ਡਈ ਆ।
ਹੂੰ
ਪਰ ਇਹ ਆ ਵੀ ਵੇਲਾ ਹੁਣ ਸਿਆਲ ਆ ਤੇ ਪਰ ਗਰਮੀ ਲੱਗਣ ਡਈ, ਜਿੱਦਾਂ ਗਰਮੀਆਂ ਦੇ ਦਿਨ ਚੱਲਣ ਡੇ ਹੁੰਦੇ ਹਨਾ, ਪਤਾ ਨਹੀਂ ਲੱਗਣ ਡਿਆ, ਠੰਡ ਨਹੀਂ ਹੈਗੀ ਇੰਨੀ ਹਨਾ।
ਪਤਾ ਨਹੀਂ ਲੱਗਣ ਡਿਆ ਠੰਡ ਹੈ ਕਿ ਗਰਮੀ ਹੈ।
ਲਓ ਵੀ ਮਤਲਬ ਫਿਰ ਚੱਲਦੇ ਆ ਅੱਗੇ ਖਾ ਪੀ ਕੇ ਹੁਣ। ਲਓ ਵੀ ਮਿੱਤਰੋ, ਚੱਲਣ ਡਿਆ। ਆਹ ਵਿੱਚ ਕੀ ਆ?
ਪਨੀਰ ਪਨੀਰ।
ਤੇਰਾ ਭਲਾ ਜੇ ਕੰਮ ਐਂਡੀ ਆ ਹੈ। ਮੈਂ ਉਹਦਾ ਸੱਚ
ਇਹ ਸਾਡਾ ਕਾਸ਼ਦੀਪ।
ਇਹ ਸੱਚ ਪੁੱਛੇ ਤੇ ਮੈਂ ਉਦਾਂ ਪਹਿਲੀ ਵਾਰੀ ਖਾਣ ਲੱਗਾ ਸੀ। ਮਤਲਬ ਛੋਲੇ ਭਟੂਰੇ ਤੇ ਮੈਂ ਖਾਂਦਾ ਰਿਹਾ ਵਾਂ, ਜਦੋਂ ਪਨੀਰ ਜਿਹਾ ਵਿੱਚ ਦਿੱਤਾ ਵਾ।
ਪਨੀਰ ਉਹ ਇੱਕ ਟੁਕੜਾ ਦਿੰਦੇ ਦਿੰਦੇ ਆ।
ਇਹ ਚੀਜ਼ ਮੈਂ ਪਹਿਲੀ ਵਾਰੀ ਖਾਣ ਲੱਗਾ ਇੱਥੇ।
ਉਹ ਕੋਚ ਸਾਹਿਬ ਟਰਾਈ ਕਰਦੇ ਹੋਏ ਚਟਨੀ ਨੂੰ।
ਹੂੰ
ਚਟਨੀ ਐਂਡ ਆ ਪੂਰੀ।
ਬੋਲੇ ਤੋਂ ਮਜ਼ਾ ਆ ਗਿਆ।
ਹੁਣ ਇਹ ਨਾ ਕਿ ਚਟਨੀ ਖਾਂਦਾ ਕੱਲੀ।
ਕੱਲੀ ਚਟਨੀ ਖਾਂਦਾ ਏ।
ਅਸੀਂ ਵੀ ਟਰਾਈ ਕਰਨੀ ਆ।
ਮੈਂ ਉਹਨੇ ਸੋਚਣੇ ਵਾਲ ਬੜਾ ਖਾਈ ਜਾਵਾਂ।
ਹੂੰ ਹੂੰ ਹੂੰ
ਜਦੋਂ ਉਹਨੂੰ ਬਣਦੀ ਦਿਖਾਈ ਨਾ ਮਿਓਨੀਜ਼।
ਕਹਿੰਦਾ
ਇੱਧਰ ਚੈੱਕ ਕਰ ਦੂੰ। ਅਸਲੀਆਂ ਚੀਜ਼ਾਂ ਤੇ ਹੋਣਾ ਆ ਹੁਣ।
ਲਓ ਵੀ ਮਿੱਤਰੋ,
ਮੈਂ ਚੈੱਕ ਕਰਾਂਗਾ, ਸ਼ੈਫ ਆ ਗਿਆ ਹੈ।
ਚੈੱਕ ਕਰੋ।
ਆ ਇੱਕ ਹੀ ਲਿਆਂਦਾ।
ਇਹਦੇ ਇੱਕ ਇੱਕ ਫ੍ਰੀ ਹੈ ਇਕੱਲੀ।
ਚੱਲ ਵੀਰੇ ਖਾ।
ਚਲੋ ਵੀ।
ਦੇਖਦੇ ਤੇ ਵੀਰ ਜੀ ਸੌ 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 ਆ ਕੇ ਲੱਗੇ।
ਲਓ ਜੀ, ਆ ਗਏ ਮੈਂ ਨਾ ਪਿੰਡਾਂ ਵਾਲੇ ਸਾਡੇ ਪਾਪਾ।
ਆ ਪਿੰਡਾਂ ਵਾਲੇ ਇੱਥੋਂ ਖੜਦੇ ਦੋ ਸੌ ਦੋ ਸੌ ਉਧਰ।
ਸਹੀ ਗੱਲ ਤੇ ਪਿੰਡ ਜਾ ਕੇ ਕਿੰਨੇ ਦਾ ਦੱਸਣਗੇ ਕਿੰਨੇ ਦੀ ਲਈ ਚੀਜ਼।
ਪੰਜ ਹਜ਼ਾਰ
ਅੱਗੋਂ ਸੇ ਸੇਲ ਚੋਂ ਖੜ ਕੇ ਤੇ ਕਹਿਣਗੇ ਵੀ
ਪੰਜ ਹਜ਼ਾਰ। ਫੇਰ ਚੋਂ ਖਰੀਦਦੀ ਤੂੰ ਕੱਪੜੇ।
ਤੇ ਮੌਲ ਚੋਂ ਲਿਆਂਦੇ ਮੈਨੂੰ ਦੱਸਦੀ। ਸਹੀ ਗੱਲ ਹੀ ਗੁਰੂਆ।
ਉਦਾਂ ਦੀ ਚਾਹੀਦੀ ਲੱਤ ਦੀ ਦੱਸ ਦੇ।
ਓਏ ਉਹ ਕਿੰਨੇ ਪਾਉਣਾ ਵਾ?
ਉਹ ਲੱਤਾਂ ਵੇਖ ਲਾ, ਉਹ ਵੇਖ ਲਾ ਕਿੱਥੋਂ ਤੱਕ ਜਾਂਦੀਆਂ ਈ।
ਓ
ਵੇਖ ਮੇਰਾ ਪਤਲੇ ਹੋਣ ਦਾ ਫਾਇਦਾ ਵੇਖ।
ਸਹੀ ਗੱਲ ਗੁਰੂ, ਮੈਂ ਕਹਿੰਦੀ ਲੰਘਣਾ ਦੱਸ ਹੁਣ।
ਮੇਰਾ ਢਿੱਡ ਆਪਣਾ ਨਾਲ।
ਐਵੇਂ ਨਾਲ ਆਉਣਾ ਵੇਖ ਤੂੰ। ਸ਼ਹਿਰ ਘੁੰਮਦੇ ਆ ਗੁਰੂ, ਸ਼ਹਿਰ ਹਾਲ ਬਾਜ਼ਾਰ। ਇਹ ਕਹਿੰਦੇ ਪਰਫਿਊਮ ਲੈ ਲੈ ਉੱਥੋਂ ਤੇ ਹੁਣੇ ਹੀ ਕਹਿੰਦੇ ਲਾ ਕੇ ਘੁੰਮਣਾ ਵਾ।
ਰਿਵਿਊ ਚੈੱਕ ਕਰਨੇ, ਰਿਵਿਊ।
ਅੱਛਾ ਲੈ ਤੇ ਵਿਆਹ ਲਈ ਸੀ। ਇੱਧਰ ਵੀ ਲਾ ਤੂੰ ਤੇ ਮਾਮਾ ਮੈਨੂੰ ਲੱਗਦਾ ਬੋਤਲ ਹੁਣੇ ਮੁਕਾ ਦੇਣੀ। ਉਹ ਇੱਧਰ ਇਹ
ਉਹ ਡੰਗਰਾਂ ਨੂੰ ਡਿਆ ਈ ਲੈ।
ਨਿਕਲਿਆ ਕੀ? ਕੁਛ ਨਹੀਂ ਨਿਕਲਿਆ, ਫੜ।
ਇੱਧਰ ਲਾ, ਮੇਰੇ ਵੀ ਲਾਈ, ਮੈਂ ਵੀ ਵੇਖਾਂ ਕੀ ਆਈਟਮ ਆ। ਲੈ ਮਾਮਾ ਨਹਾਉਣ ਡਿਆ ਕਿ ਸਾਬਣ ਮਲਣ ਡਿਆ ਵਾ?
ਮਿੱਟੀ ਦੇ ਤੇਲ ਨਾਲ ਹੋਣਾ।
ਬਸ ਉਸਤਾਦ ਜੀ ਬੜਾ ਵਾ। ਹੁਣ ਘੁੰਮਣਗੇ ਹੈ ਮੁੰਡੇ।
ਇਸੇ ਕਰਕੇ ਤਾਂ ਤੁਹਾਨੂੰ ਕਹਿੰਦੇ ਆ
ਇਸੇ ਕਰਕੇ ਤੁਹਾਨੂੰ ਕੋਈ ਚੀਜ਼ ਨਹੀਂ ਲੈ ਕੇ ਦੇਈਦੀ ਛੇਤੀ।
ਨੂੰ ਗਵਾ ਲੈਂਦੇ ਜਾਂ ਸੁੱਟ ਲੈਂਦੇ ਜਾਂ।
ਸਹੀ ਗੱਲ। ਓਏ ਤੂੰ ਏਦਾਂ ਕਰ ਇੱਕ,
ਬਿਲਕੁਲ ਪੈਂਟ ਵੀ ਹੋਣੀ ਹੈ ਜੀ।
ਓਏ ਇਹਨੂੰ ਕਹ ਟੋਪੀ ਇੱਕ ਦੂਜੀ ਜੀ ਪਾ, ਇੱਥੋਂ ਕਿ ਏਦਾਂ ਨਹੀਂ ਹੁੰਦੀ ਛੋਟੀ ਜੀ,
ਉਹ ਵੇਲੇ ਖਲੋਤੇ ਨਾ ਭੇਜ
ਹੈ ਕਿੰਨੇ?
ਪਾਪਾ ਜਿਹਾ ਲੱਗਣਾ ਹੀ ਇਹਨੇ ਇਹਨੇ
ਯਾਦੂ।
ਹਾਂ ਕਿਸਮਤ ਪੁੜੀਆਂ ਵਾਲਾ ਜੀ।
ਦਸ ਕੱਢੋ, ਦਸ ਕੱਢੋ, ਦਸ ਕੱਢੋ, ਦਸ ਕੱਢੋ।
ਤਤਰੀ ਮਿਤਰੀ ਪਾਇਆ ਸਾਲੇ ਨੇ।
ਉਹ ਡਾਕਟਰ ਸਾਹਿਬ ਕੀ ਹਾਲ ਚਾਲ ਹੈ? ਲੈ ਕਿੱਦਾਂ ਦਾ ਲੱਗਣਾ ਬਲੈਕ ਉਹ ਮੇਰਾ
ਸਾਲੇ ਇਦਾਂ ਨਾ ਕਿ ਬਲੈਤੀਆ। You know I have British passport. ਤੂੰ ਬਲੈਤੀਆ ਕਿਹਾ ਨਾ ਵੀਰੇ ਕਿ ਬਲੈਕੀਆ ਕਿਹਾ ਸੀ?
ਹੂੰ
ਬਲੈਕ ਹੀ ਆ।
ਲੌਂਗ ਕੋਟ ਪਾ ਕੇ ਬਦਮਾਸ਼ੀ ਕਰਨੀ।
ਲੌਂਗ ਪਾ ਕੇ ਵੇਖ ਹੁਣ ਇੱਕ।
ਉਹਨਾਂ ਦਾ ਵਾਹ ਵਾਹ ਰਹਿਣ ਦੇ।
ਐਦਾਂ ਦਾ ਸੋਨਾ ਸੀ ਇੱਕ ਸਦਾਈ।
ਮੈਂ ਨਾ ਪੂਰੇ ਪੈਂਟ ਕੋਟ ਲੈ ਕੇ ਸ਼ੋਪਿੰਗ ਕਰਕੇ ਨਿਕਲਦੇ ਹੋਏ। ਠੀਕ ਹੈ ਜੀ। ਉਹ ਹੌਲੀ ਚੱਲ ਪਾ ਹੁਣ, ਉਹਨੂੰ ਕਹਿ ਹੁਣ ਕੀ ਤੇਰੇ ਲਾਉਣੀ ਜਾ ਕੇ, ਲਾਉਣੀ ਜਾ ਕੇ ਹਲੇ।
ਇਹ ਪਤਾ ਨਹੀਂ ਕਿਹੜੇ ਰਹਿੰਦਾ ਪਰ ਮੈਂ ਕਿਹਾ ਮੈਂ ਆਹ ਨਹੀਂ ਖਾਣਾ, ਮੈਂ ਉਹ ਨਹੀਂ। ਮੈਂ ਮਾਮਾ ਜਿੱਦਣ ਅਸੀਂ ਭਰਤੀ ਹੋਏ ਹਨਾ।
ਉਹ ਮੈਂ ਨਾ ਵੇਲੋ ਵਿਆਹ ਕਰਾਉਣਾ ਸੌਖਾ ਨਹੀਂ ਆ। ਵੇਖੋ ਕਿਦਾਂ ਚੁੱਕੇ ਕਿ ਨਹੀਂ ਕੋਟ, ਕਿੰਨਾ ਕੰਬਲ ਵਿਆਹ ਤੇ ਟਾਈਮ ਵੀ ਕਿੰਨਾ ਹੋ ਚੁੱਕਿਆ, ਮੈਂ ਨਾ ਸਾਢੇ ਛੇ ਹੋ ਚੁੱਕੇ ਆ।
ਇਹ ਇਹ ਫਰੈਸ਼ ਪਰਚੀਆਂ, ਫਰੈਸ਼ ਹਾਰ ਬਣਾਉਣ ਨੂੰ ਨਹੀਂ ਲੱਭਣ ਡੀਆਂ ਲੋਕਾਂ ਨੂੰ, ਹਾਰ ਬਣਾਉਣ ਲਈ।
ਠੀਕ ਹੈ ਵੀਰ,
ਉਹ ਉੱਥੇ ਨਾ ਚੱਲਦਾ ਸੀ, ਉਹ ਉੱਥੇ ਉਹ ਉੱਥੇ ਉਹਨੂੰ ਮਾਰਦੇ ਮਾੜਾ ਜਿਹਾ।
ਠੀਕ ਆ। ਸਹੀ ਗੱਲ, ਸਹੀ ਗੱਲ ਵੀਰ, ਚੱਲਦਾ ਚੱਲਦਾ। ਐਸ ਬੀ ਆਈ ਚ ਮੁੰਡਾ ਮੈਂ ਨਾ।
ਔਰ ਗਾਇਸ ਐਸੇ ਤਾਂ ਆਪੇ ਕਰਨੀ ਹੈ।
ਤੇ ਵੀਰ ਜੀ ਕਿੰਨੇ ਕਿੰਨਾ ਬਿੱਲ ਬਣਿਆ ਸੀ ਆਪਣਾ?
ਮਾਤਰ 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 ਤੀਹ ਹਜ਼ਾਰ, ਮਾਤਰ ਤੀਹ ਹਜ਼ਾਰ ਖਾਲੀ ਸਮਾਈ ਸਮਾਈ
ਤੀਹ ਹਜ਼ਾਰ। ਤੀਹ ਹਜ਼ਾਰ ਦੀ ਕੱਲੀ ਸਵਾਈ ਸਵਾਈ ਆ।
ਤੀਹ ਹਜ਼ਾਰ।
ਓ ਤੇ ਤੀਹ ਹਜ਼ਾਰ ਦੀ ਕੱਲੀ ਸਵਾਈ ਸਵਾਈ ਆ, ਤੇ ਜਿਹੜਾ ਕੱਪੜਾ ਲਿਆ ਉਹ ਵੱਖਰਾ।
ਵੀਰ ਵਿਆਹ ਕਰਾਉਣਾ ਸੌਖਾ ਨਹੀਂ ਆ, ਠੀਕ ਆ।
ਸੌਖਾ ਨਹੀਂ ਆ, ਸਹੀ ਗੱਲ ਹੈ। ਤੇ ਤੂੰ ਸਾਨੂੰ ਦੱਸਣ ਡਿਆ ਹੋਣੇ ਹੋਣੇ ਹੀ ਹਨਾ।
ਇਹ ਤੁਹਾਡੇ ਤੇ ਵੀ ਦਿਨ ਆਉਣੇ ਆ, ਕੋਈ ਗੱਲ ਨਹੀਂ।
ਤੈਨੂੰ ਵੀ ਦੱਸਿਆ ਸੀ ਕਿਸੇ ਨੇ, ਤੂੰ ਦਰਜੀ ਕਰੀ ਜਾਂਦਾ ਇਸ਼ਾਰੇ ਉਹਨੂੰ।
ਹਾਂ ਆਹ ਸਫਰ ਵਧੀਆ ਵਾ ਉਹਨਾਂ ਨਾਲ।
ਸਹੀ ਆ। ਨਾ ਪੂਰੀ ਸ਼ਾਪਿੰਗ ਸ਼ਾਪਿੰਗ ਹੋ ਗਈ ਆ ਤੇ ਜਾ ਰਹੇ ਆ ਬਈ। ਆਏ ਓਏ ਉਹ ਵੀ ਮਿੱਤਰੋ, ਮੈਂ ਨਾ ਅੰਮ੍ਰਿਤਸਰ ਦੇ ਰੂਲ ਇੰਨੇ ਕੁ ਸਖਤ ਹੋ ਗਏ ਨਾ, ਅਸੀਂ ਇੱਥੇ ਆਪਣੀ ਗੱਡੀ ਲਾ ਕੇ ਗਏ ਸੀ। ਠੀਕ ਹੈ ਜੀ, ਗੱਡੀ ਲਾ ਕੇ ਗਏ ਸੀ ਦੋ ਢਾਈ ਵਜੇ ਦੀ। ਠੀਕ ਆ, ਤੇ ਇੱਥੇ ਆਣ ਕੇ ਵੇਖਿਆ ਤੇ ਗੱਡੀ ਹੈਗੀ ਨਹੀਂ ਆ, ਤੇ ਚਾਕ ਨਾਲ ਲਿਖ ਕੇ ਗੱਡੀ ਲੈ ਗਏ ਚੁੱਕ ਕੇ। ਹੁਣ ਉਹਨਾਂ ਨੂੰ ਫੋਨ ਲਾਇਆ ਵਾ ਤੇ ਗੱਲਬਾਤ ਡੇ ਆ ਕਰਨ ਵੀ ਕਿੱਥੇ ਲੈ ਕੇ ਗਏ ਗੱਡੀ। ਠੀਕ ਹੈ ਜੀ,
ਗੱਡੀ ਲੱਗੀ
ਵੇਖੋ ਕੀ ਬਣਦਾ ਹੁਣ।
ਪੀ ਬੀ ਜ਼ੀਰੋ ਦੋ, ਪੀ ਬੀ ਜ਼ੀਰੋ ਦੋ ਬਾਈ ਜੀ।
ਹਾਂਜੀ, ਨਹੀਂ ਨਹੀਂ ਨਹੀਂ, ਪੀਬੀ ਬਾਈ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ ਜੀ।
ਤੇ ਗੱਲਬਾਤ ਚੱਲਣ ਦੀ ਮੈਂ ਉਹਨਾਂ ਨਾਲ ਹੁਣ, ਤੇ ਜਾਂਦੇ ਗੱਡੀ ਲੈਣ।
ਟ੍ਰੈਫਿਕ ਪਰ
ਤੂੰ ਕਹੇ
ਆ ਵੇਖ ਲੋ ਕੰਮ, ਗੱਡੀ ਤੇ ਆਏ ਸੀ ਤੇ ਹੁਣ ਟੈਂਪੂ ਤੇ ਜਾਣਾ ਪੈਣ ਡਿਆ ਆਟੋ ਤੇ। ਪਹਿਲੀ ਵਾਰੀ ਹੋਇਆ ਉਸਤਾਦ ਜੀ ਆਪਣੇ ਨਾਲ ਕੰਮ ਹੈਂ।
ਇਹ ਚਾਂਸ ਵਿਆਹ ਤੋਂ ਪਹਿਲਾਂ ਪਹਿਲਾਂ ਮੇਰੇ ਨਾਲ ਬਹੁਤ ਆਉਂਦੇ ਤੇ ਤੈਨੂੰ
ਯਾਦਗਿਰੀ ਆ, ਯਾਦਗਿਰੀ ਆ।
ਯਾਦਗਰੀ ਆ ਤੇ ਯਾਦਗਰੀ ਨਾਲ ਐਡ ਹੋਈ ਜਾਂਦੀ ਹੈ, ਜਦੋਂ ਮਰਜ਼ੀ ਖੋਲ ਕੇ ਵੇਖ ਸਕਦੇ।
ਅਸੀਂ ਤਾਂ ਇੱਥੇ ਲਾ ਛੱਡਦੇ ਹੁੰਦੇ ਆਂ ਭੈਣ।
ਤੇ ਤੁਸੀਂ ਭਾਬੀ ਜੀ ਨੂੰ ਵੀ ਦਿਖਾ ਸਕਦੇ ਵੀ ਆਹ ਵੇਲਾ ਅਸੀਂ ਜਦੋਂ ਜਾਂਦੇ ਨਹੀਂ ਸ਼ਾਪਿੰਗ ਕਰਨ ਤੇ ਆਹ ਕੁਝ ਹੁੰਦਾ ਹੁੰਦਾ ਸੀ।
ਘਰ ਦੇ ਫੋਨ ਲਾਉਣ ਦੇ, ਘਰ ਦਾ ਫੋਨ ਨਹੀਂ ਚੁੱਕਣਾ ਜੇ।
ਆਹੋ
ਮੈਨੂੰ ਵੀ ਲਾਇਆ ਉਹਦੇ ਤੇ ਰੀਲ ਬਿਜੀ ਆਉਣ ਡਿਆ, ਮੈਂ ਕਹਿਣਾ ਦੂਸਰਾ ਨੂੰ।
ਤੇ ਮਤਲਬ ਹੁਣ ਆਟੋ ਦੇ ਵਿੱਚ ਜਾਣ ਦੇ, ਆਟੋ ਕਰਾ ਕੇ ਫੇਰ ਉੱਥੇ ਜਿੱਥੇ ਗੱਡੀ ਵਾਲਾ ਦਫ਼ਤਰ ਆ।
ਹੈਲੋ, ਆਉਂਦੇ ਆਉਂਦੇ ਪਏ ਅਸੀਂ, ਆਉਂਦੇ ਪਏ ਆਉਂਦੇ।
ਲਓ ਵੀ ਮਿੱਤਰੋ, ਕ੍ਰਿਸਟਲ ਚੌਂਕ ਪਹੁੰਚਣ ਵਾਲੇ ਆ ਤੇ ਮੂੰਹ ਵੇਖ ਕਿੱਦਾਂ ਮੁਰਝਾਏ ਹੁਣ।
ਬਹੁਤ ਮਾੜੀ ਹੋਈ ਆ।
ਕਿੱਥੇ ਗੱਡੀ ਤੋਂ ਆਟੋ ਤੇ ਆਉਣ ਦੇ ਹੁਣ ਓਏ,
ਗੱਡੀ ਤੋਂ ਆਟੋ ਤੱਕ ਦਾ ਸਫ਼ਰ ਹੈ।
ਸਫਰ ਸੋਚਿਆ ਵੀ ਨਹੀਂ ਹੈ।
ਹੈ
ਓਹੋ, ਅੱਜ ਆਪਣੇ ਨਾਲ ਮਾੜੀ ਹੋਈ ਯਾਰ, ਪਹਿਲੀ ਵਾਰੀ ਹੋਈ ਨਾ ਆਪਣੇ ਨਾਲ
ਧੱਕਾ।
ਜ਼ਿੰਦਗੀ 'ਚ ਪਹਿਲੀ ਵਾਰੀ ਧੱਕਾ
ਜ਼ਿੰਦਗੀ 'ਚ ਪਹਿਲੀ ਵਾਰੀ।
ਹਾਂ,
ਭਾਜੀ, ਧੱਕਾ।
ਆ
ਸਾਡਾ ਤਾਂ ਕਦੇ ਚਲਾਨ ਵੀ ਨਹੀਂ ਹੋਇਆ ਤੇ।
ਆਪਾਂ ਪਰ ਦੱਸਾਂ ਕੀ ਯਾਰ, ਰੁਕੇ ਵੀ ਜ਼ਿਆਦਾ ਚਿਰ ਨਾ ਉੱਥੇ, ਬਹੁਤ ਜ਼ਿਆਦਾ ਟਾਈਮ, ਘੱਟੋ ਘੱਟ ਪੰਜ ਛੇ ਘੰਟੇ।
ਬਹੁਤ ਜ਼ਿਆਦਾ ਟਾਈਮ, ਇੰਨਾ ਟਾਈਮ ਗੱਡੀ ਉਹਨੇ ਕਿਹਾ ਹੋਣਾ ਵੀ ਇਹ ਵਿਹਲੀ ਗੱਡੀ ਕੱਲੀ ਆ।
ਇਹਨਾਂ ਦਾ ਵੱਧ ਤੋਂ ਵੱਧ ਹੁੰਦਾ ਦਸ ਪੰਦਰਾਂ ਮਿੰਟ ਖਿਲਾਰੀ ਤੇ ਚੱਲ ਗਏ ਹਨਾ। ਜਦੋਂ ਉਹ ਸ਼ਦਾਈਆ, ਉਹ ਦੂਜੇ ਜਿਹੜੇ ਪੁਲਿਸ ਵਾਲਾ ਨਹੀਂ ਉੱਥੇ, ਉਹ ਆਪ ਹੀ ਫੋਨ ਕਰ ਦਿੰਦੇ। ਲਓ ਵੀ ਮਿੱਤਰੋ, ਗੱਡੀ ਲੈ ਕੇ ਤੇ ਹੁਣ ਆਪਾਂ ਉੱਥੋਂ ਨਿਕਲ ਪਏ ਸੀ ਤੇ ਭਰਾ ਹੁਣੇ ਕਹਿੰਦੇ ਹੁਣ ਵੀ ਕੁਝ ਖਾਣਾ ਇੱਥੋਂ, ਤੇ ਇਹਦੀ ਇੱਕ ਰਹਿ ਨਹੀਂ ਮਿਲਦੀ।
ਖਾਣਾ ਉਹ ਬੁੜੀਆਂ ਵਾਲਾ ਖਾਣਾ ਖਾਣ ਦੇ ਮੋਮੋਸ।
ਆਂਦਾ ਮੈਂ ਪਾਣੀ ਕੀ ਖਾਣਾ ਵਾ ਤੇ ਉਹ ਆਂਦਾ ਮੈਂ ਕੀ ਖਾਣਾ ਵਾ। ਖੋ ਕੀ ਖਾਣੇ? ਕਹਿੰਦੇ ਮੋਮੋਜ਼ ਖਾਣੇ ਆ ਵੀ। ਓਏ ਉਰੇ ਇੱਕ ਚੀਜ਼ ਵਿਖਾਵਾਂ ਤੈਨੂੰ। ਇੱਧਰ ਗੱਡੀ ਕਿੱਥੇ ਕਰਕੇ ਰੋ। ਇਹ ਕੀ ਭਲਾ ਹੁੰਦਾ ਵਾ?
ਕਹਾਂ ਇਹ ਕੀ ਹੈ? ਤੁੱਕਾ ਤੇ ਤੁੱਕਾ ਹੀ, ਹੋਰ ਕੀ ਗੱਲ ਆ?
ਤੁੱਕਾ ਕਾਹਦਾ?
ਨੂੰ ਲਾ ਨੂੰ ਆਪਣੀ ਡਰਾਈਵਰੀ ਦੇ ਨੰਬਰ ਦੇਣ ਦੇ, ਇਹਨੂੰ ਤੁੱਕਾ ਹੀ ਆ ਤੇ ਤੁੱਕਾ ਹੀ, ਹੋਰ ਕੀ ਹੈ?
ਇਹਨੂੰ ਤੁੱਕਾ ਆਂਦਾ ਆਂਦੇ ਆ। ਪਹਿਲਾਂ ਮੈਨੂੰ ਇਹ ਦੱਸ, ਨੰਬਰ ਨਹੀਂ, ਇਹ ਤੁੱਕਾ ਥੋੜੀ ਹੈ ਯਾਰ। ਇਹ ਉਸਤਾਦ ਜੀ ਕੀ ਹੁੰਦੀ ਪਹਿਲਾਂ ਦੱਸੋ?
ਨਹੀਂ ਨਹੀਂ, ਡਰਾਈਵਰ ਹੀ ਹੁੰਦੀ ਬਈ ਇਹ।
ਤੁੱਕਾ ਲੱਗ ਗਿਆ
ਡਰਾਈਵਰੀ ਹੁੰਦੀ ਹੈ ਵੀਰ ਜੀ,
ਉਸਤਾਦ ਆ ਮੇਰਾ ਓਏ, ਮੇਰਾ ਉਸਤਾਦ
ਤੁੱਕਾ। ਸਕੂਟਰ
ਵੀਰ ਜੀ ਡਰਾਈਵਰੀ।
ਹੀ।
ਨਾ ਨਾ ਨਾ, ਸਕੂਟਰੀ ਤੇ ਹੁਣ ਲਈ ਗਾੜੀ ਲਿਆ ਕੇ ਤੇ ਸਕੂਟਰੀ ਸਕੂਟਰੀ ਹੁਣ ਲਿਆਂਦੀ ਗਾੜੀ ਲਾ ਕੇ।
ਐਵੇਂ ਗਲਤ ਗੱਲਾਂ ਨਹੀਂ ਉਸਤਾਦ ਜੀ, ਗਲਤ ਗੱਲਾਂ ਨਹੀਂ ਕਰਨੀਆਂ। ਡਰਾਈਵਰੀ ਆ।
ਗੱਡੀ ਲਾਓ ਗਿਆ।
ਹਾਂ ਲੋਕ ਹੈ ਵੀਰੇ। ਉਹ ਵਿੱਤੇ ਮੋਮਜ਼। ਤੂੰ ਤੇ ਹੋਰ ਕੁਝ ਖਾਣਾ ਸੀ ਵੀਰ?
ਚਾਂਪ ਨਹੀਂ ਕਹਿ ਕੇ ਆਇਆ?
ਮੈਂ ਚਾਂਪ ਕਰਕੇ ਆਇਆ, ਮੈਂ ਟੇਸਟਰ ਕਰ ਲੂੰਗਾ ਇੱਕ ਅੱਧੀ।
ਬਸ ਠੀਕ ਹੈ ਫਿਰ, ਹੁਣੀ ਚੱਲੇ ਹੁਣ ਘਰ। ਓਕੇ ਠੀਕ ਆ, ਮਿਲਦੇ ਆ ਸਵੇਰੇ।
ਓਕੇ ਸ਼ਾਹ ਜੀ, ਓਕੇ ਸ਼ਾਹ ਜੀ, ਬਿਲਕੁਲ ਬਿਲਕੁਲ।
ਓਕੇ ਓਕੇ ਬ్రో, ਫੇਰ ਮਿਲਦੇ ਆ ਅਗਲੇ ਵਲੌਗ।
ਉਧਰ ਧਿਆਨ ਰੱਖੋ।
ਠੀਕ ਆ, ਠੀਕ ਆ, ਓਕੇ ਠੀਕ ਆ, ਓਕੇ ਬਾਏ।
ਧੰਨਵਾਦ, ਧੰਨਵਾਦ।